ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਪੱਚੀ ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਸਵੇਰ ਵੇਲੇ ਤੋਂ ਹੀ ਮੌਸਮ ਤਾਂ ਤਕਰੀਬਨ ਪੰਜਾਬ ਦਾ ਸਾਫ਼ ਰਹੇਗਾ, ਹਵਾ ਦੇ ਵਿੱਚ ਰਵਾਨਗੀ ਘਟੇਗੀ, ਜਿਸ ਕਰਕੇ ਅੱਜ ਤੋਂ ਪੰਜਾਬ ਦਾ ਟੈਂਪਰੇਚਰ ਵਧਣਾ ਸ਼ੁਰੂ ਹੋ ਜਾਵੇਗਾ ਤੇ ਬਹੁਤੇ ਖੇਤਰਾਂ ਦਾ ਟੈਂਪਰੇਚਰ ਸਵੇਰ ਵੇਲੇ ਅਠਾਰਾਂ ਉੱਨੀ ਡਿਗਰੀ ਤੇ ਦਿਨ ਵੇਲੇ ਤਕਰੀਬਨ ਤੀਹ ਬੱਤੀ ਡਿਗਰੀ ਦੇ ਆਸ-ਪਾਸ ਪੁੱਜਦਾ ਹੋਇਆ ਦਿਖਾਈ ਦੇਵੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪੈਂਤੀ ਡਿਗਰੀ ਨੂੰ ਵੀ ਪਾਰ ਕਰਦਾ ਹੋਇਆ ਪੰਜਾਬ ਦੇ ਵਿੱਚ ਦਿਖਾਈ ਦੇਵੇਗਾ, ਕਿਉਂਕਿ ਇੱਕ ਹਲਕਾ ਜਿਹਾ ਸਿਸਟਮ ਪੰਜਾਬ ਜਾਂ ਪਹਾੜੀ ਖੇਤਰਾਂ ਦੇ ਉੱਪਰੋਂ ਦੀ ਲੰਘੇਗਾ। ਅੱਜ ਬਾਅਦ ਦੁਪਹਿਰ ਤੋਂ ਪੰਜਾਬ ਉੱਪਰ ਦੀ ਹਲਕੇ ਹਲਕੇ ਜਿਹੇ ਬੱਦਲ ਉੱਚੇ ਲੰਘਦੇ ਹੋਏ ਦਿਖਾਈ ਦੇਣਗੇ, ਜਿਹਦੇ ਵਿੱਚ ਅੱਜ ਕੋਈ ਖਾਸ ਮੀਂਹ ਦੀ ਸੰਭਾਵਨਾ ਨਹੀਂ ਰਹੇਗੀ। ਇਹ ਸਿਸਟਮ ਜਿਹੜਾ ਲੰਘ ਰਿਹਾ ਹੈ, ਇਹਦਾ ਜ਼ਿਆਦਾਤਰ ਅਸਰ ਪਹਾੜੀ ਇਲਾਕਿਆਂ ਦੇ ਵਿੱਚ ਹੋਵੇਗਾ, ਉਹ ਵੀ ਖਾਸ ਕਰਕੇ ਜੰਮੂ ਅਤੇ ਕਸ਼ਮੀਰ ਦੇ ਇਲਾਕਿਆਂ ਦੇ ਵਿੱਚ ਵਧੇਰੇ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਹਿਮਾਚਲ ਦੇ ਵਿੱਚ ਟੁੱਟਵੇਂ ਤੌਰ 'ਤੇ ਅਗਲੇ ਪੱਚੀ, ਛੱਬੀ ਅਤੇ ਸਤਾਈ ਤਰੀਕ ਨੂੰ ਹਲਕੇ ਜਿਹੇ ਛਰਾਟੇ ਪੈਂਦੇ ਹੋਏ ਦਿਖਾਈ ਦੇਣਗੇ। ਹੋ ਸਕਦਾ ਕਿ ਛੱਬੀ ਦੀ ਸ਼ਾਮ ਤੋਂ ਬਾਅਦ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਵੀ ਹਲਕੀ ਕਿਣਮਿਣ ਹੋ ਜਾਵੇ, ਪਰ ਬਹੁਤਾ ਮੀਂਹ ਦੀ ਸੰਭਾਵਨਾ ਇਸ ਸਿਸਟਮ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ ਹੈ। ਇਹਨਾਂ ਖੇਤਰਾਂ ਦੇ ਵਿੱਚ ਪੂਰਾ ਚੱਲੇਗਾ ਅਤੇ ਟੈਂਪਰੇਚਰ ਅੱਪ ਜਾਵੇਗਾ। ਮੀਂਹ ਦੀ ਸੰਭਾਵਨਾ ਸਿਰਫ।